ਅੰਜੂ, ਚੁੰਨੀਆਂ ਆ ਗਈਆਂ, ਕਿੰਨੀਆਂ ਘੈਂਟ ਚੁੰਨੀਆਂ!
ਬਾਹਲੀਆਂ ਸੋਹਣੀਆਂ ਚੁੰਨੀਆਂ ਐ ਲੱਗਦਾ ਜਿਵੇਂ ਜੋਰਜੱਟ ਦੀਆਂ ਚੁੰਨੀਆਂ।
ਫੁੱਲ ਸਾਈਜ਼ ਦੀਆਂ। ਮੈਨੂੰ ਲੱਗਦਾ ਪੰਜ ਸੌ ਦੀਆਂ ਦੋ ਹੋਣਗੀਆਂ।
ਇਹ ਭਾਈ ਪੰਜ ਸੌ ਦੇ ਦੋ ਨਹੀਂ, ਪੰਜ ਸੌ ਦੇ ਚਾਰ ਕਰ ਦਈਏ, ਬਹੁਤ ਆ।
ਵੀਰੇ, ਚਾਰ?
ਚਾਰ ਤਾਂ ਚਾਰ ਨਹੀਂ, ਪੰਜ ਸੌ ਦੀਆਂ ਛੇ ਕਰਾਂਗੇ, ਲੈ ਜਾਓ ਜਾ ਕੇ।
ਆ ਤਾਂ ਕਮਾਲ ਹੀ ਕਰਤੀ, ਚੱਕ ਲਾਂ।
ਚੁੰਨੀਆਂ ਹੈਗੀਆਂ ਜੋਰਜੱਟ ਦੀਆਂ, ਡਿਜੀਟਲ ਪ੍ਰਿੰਟ। ਚਲੋ ਛੇ ਵੀ ਨਹੀਂ ਕਰਨੀਆਂ ਯਾਰ, ਪੰਜ ਸੌ ਦੀਆਂ ਅੱਠ ਕਰਾਂਗੇ। ਅੱਠ ਬਹੁਤ ਆ ਪੰਜ ਸੌ ਦੀਆਂ।
ਆ ਤਾਂ ਸਿਰਾ ਹੀ ਲਾਤਾ ਜੀ।
ਜੋਰਜੱਟ ਦੀਆਂ ਹਜੇ ਵੀ ਸਿਰਾ ਨਹੀਂ ਹੋਇਆ। ਪੰਜ ਸੌ ਦੀਆਂ ਦਸ ਚੁੰਨੀਆਂ ਦੇਣੀਆਂ, ਦਸ।
ਦਸ।
ਦਸ ਚੱਕ ਲਓ, ਜਿੰਨੀਆਂ ਮਰਜ਼ੀ ਲੈ ਜਾਓ ਛਾਂਟ ਕੇ ਆਪਦੀਆਂ। ਪੰਜ ਸੌ ਰੁਪਏ ਦਸ ਜੋਰਜੱਟ ਚੁੰਨੀਆਂ। ਮੈਂ ਇੱਕ ਦਿਖਾਓ ਖੋਲ ਕੇ ਇੱਕ ਤੁਸੀਂ। ਇਹ ਹੈਗੇ ਜੋਰਜੱਟ ਦੇ ਦੁਪੱਟੇ, ਪੂਰੇ ਘੈਂਟ ਸੂਟਾਂ ਨੂੰ ਲਾਏ ਹੋਏ ਦੁਪੱਟੇ ਆ। ਫੈਕਟਰੀ 'ਚ ਚੱਕਿਆ ਮਾਲ। ਸੂਟ ਹੈਗੇ, ਦੁਪੱਟੇ ਹੈਗੇ ਚਾਰ ਚਾਰ ਸੌ, ਪੰਜ ਪੰਜ ਸੌ ਵਾਲੇ। ਆਪਾਂ ਦੇਣੇ ਆ ਪੰਜ ਸੌ ਰੁਪਏ ਦੇ ਦਸ ਦੁਪੱਟੇ। ਦਿਖਾਓ ਵੀ ਕੁੜੀਆਂ, ਦੁਪੱਟੇ ਕਿੰਨੇ ਘੈਂਟ ਆ। ਬਸ ਲੈ ਜਾਓ ਦਸ ਤੁਸੀਂ, ਬਾਕੀ ਗਾਹਕ ਨੂੰ ਵੇਚ ਦੇਣੇ ਆ ਆਪਾਂ। ਪੰਜ ਸੌ ਰੁਪਏ ਦੇ ਦਸ ਦੁਪੱਟੇ ਦੇਣੇ ਆ। ਮਿਲਣੇ ਕਿੱਥੇ ਆ?
ਪੰਡਤਾਂ ਦੀ ਹੱਟੀ ਤੇ।
ਫਾਇਦੇ ਹੋਣੇ ਆ ਭੈਣ ਭਰਾਵਾਂ ਦੇ ਪੰਜ ਸੌ ਦੇ ਦਸ, ਚਾਹੇ ਮੰਗਾਓ ਆਨਲਾਈਨ, ਚਾਹੇ ਦੁਕਾਨ ਤੇ ਲੈ ਲਓ। ਫੁੱਲ ਕੁਆਂਟੀਟੀ ਆ ਗਿਆ ਮਾਲ। ਪੰਜ ਸੌ ਰੁਪਏ ਦੇ ਦਸ ਦੁਪੱਟੇ ਦੇਣੇ ਆ। ਧਮਾਕੇ ਕਰਤੇ ਕਹਿੰਦੇ ਧਮਾਕੇ। ਲਓ ਜੀ ਲਓ, ਚੀਜ਼ਾਂ ਪੂਰੀਆਂ ਘੈਂਟ ਆ, ਪੂਰੇ ਸੋਹਣੇ ਦੁਪੱਟੇ ਆ ਹੈ ਜੋਰਜੱਟ ਦੇ ਦੁਪੱਟੇ, ਪੂਰੇ ਸੋਹਣੇ ਸਿਲਕ ਦੇ ਦੁਪੱਟੇ। ਪੰਜ ਸੌ ਦੇ ਦਸ ਮੰਡਲਾਂ ਦੇ ਮੰਡਲ ਮਿਲਣਗੇ ਪੰਡਤਾਂ ਦੀ ਹੱਟੀ ਦੇ। ਛਾਂਟ ਲਓ ਦੁਪੱਟੇ, ਕੱਢ ਲਓ ਕੁੜੀ ਆਪਦੇ ਆਪਦੇ ਪਸੰਦ ਦੇ। ਲੈ ਜਾਓ, ਕੱਢ ਲਓ, ਕੱਢਣੇ ਆ ਦਸ ਦਸ ਕੱਢ ਲਓ ਆਪਦੇ, ਲੈ ਜਾਓ।